ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣਾ YouTube channel ਤੇ। ਹੋਰ ਠੀਕ ਠਾਕ ਜੀ ਸਾਰੇ? ਉਮੀਦ ਆ ਵੀ ਸਾਰੇ ਠੀਕ ਠਾਕ ਹੋਵੋਗੇ। ਆਹ ਦੇ ਮੈਨੂੰ ਦੇਖ ਕੇ ਨਾ ਜਦੀ ਉੱਠਣ ਲੱਗ ਜਾਂਦੀ ਵੀ ਖਣੀ ਦੁੱਧ ਪਿਆਊਗਾ ਇਹ। ਵੱਛੀ ਦੀ ਕਵਾਲਟੀ ਬਾਹਲੀ ਸੋਹਣੀ ਆ, ਅੰਗਾਂ ਪੈਰਾਂ ਦੀ ਬਾਹਲੀ ਸੋਹਣੀ ਸੁਨੱਖੀ ਆ। ਪਿਛਲੇ ਪੈਰ ਚਿੱਟੇ ਆ, ਮਾੜੀ ਜਿਹੀ ਪੂਛ ਚਿੱਟੀ ਆ, ਨਹੀਂ ਸਾਰੀ ਜੈਡ ਬਲੈਕ ਹੀ ਆ। ਇਹ ਬੈਠੀ ਆ ਮਾਂ ਵੀ ਇਹਦੀ, ਇੱਧਰਲੀਆਂ ਵੀ ਬੈਠੀਆਂ ਨੇ ਨਹਾ ਧੋ ਕੇ। ਗਰਮੀ ਆ ਪਰ ਮੈਂ ਨਵਾ ਕੇ ਹਟਿਆ, ਜਾਨੂੰ ਲਾਈਟ ਚਲੀ ਗਈ, ਪਾਣੀ ਭਰਨਾ ਰਹਿ ਗਿਆ। ਹੁਣ ਪਾਣੀ ਭਰੂੰਗਾ ਮੈਂ, ਮਾੜਾ ਜਿਹਾ ਚਲਿਆ ਗਿਆ ਕੰਮ ਤੇ ਹੁਣ ਪਾਣੀ ਭਰ ਕੇ ਇਹਨਾਂ ਦੇ ਟੱਬ ਇਹਨਾਂ ਦੇ ਮੈਂ ਕਿਹਾ ਕਿਤੇ ਮੂਹਰੇ ਹੋ ਜਾਣੇ ਇਹਨਾਂ ਦੇ ਫਿਰ। ਆਹ ਦੇ ਆ ਉੱਠ ਖੜੀ, ਇਹਨੂੰ ਆਏਂ ਆ ਵੀ ਮੈਨੂੰ ਦੁੱਧ ਪਿਆਊ ਇਹ। ਸੋਹਣੀ ਆ ਵੱਛੀ, ਜਮਾਂ ਜੈਡ ਬਲੈਕ ਆ। ਥੋੜ੍ਹੀ ਜਿਹੀ ਪਹਿਲਾਂ ਸੂਈ ਕਰਕੇ ਨਾ ਹਲਕਾ ਜਿਹਾ ਵੀ ਜਾਣੀ ਕਿ ਜਿਵੇਂ ਕਹਿ ਦਈਏ ਵੀ ਹਜੇ ਪੈਰ ਜੇ ਲਾਉਂਦੀ ਨਹੀਂ ਹੈਗੀ, ਤੇ ਹੌਲੀ ਹੌਲੀ ਹੋ ਜੂ ਸੈੱਟ। ਵੀ ਜਾਣੀ ਕਿ ਜੇ ਪ੍ਰੋਪਰ ਸੂਈ ਹੁੰਦੀ ਜਾਂ ਦਿਨ ਚਾੜ੍ਹ ਕੇ ਸੂਈ ਹੁੰਦੀ ਹੈ ਨਾ, ਫਿਰ ਗੱਲ ਹੋਰ ਸੀਗੀ। ਵੀ ਹਲਕਾ ਜਿਹਾ ਕਰਦੀ ਆ ਜਿਵੇਂ ਹਜੇ ਵੀ ਵੀ ਆਪਦਾ ਆਪ ਜਿਹਾ ਸੰਭਾਲਦੀ ਹੌਲੀ ਹੌਲੀ ਆ। ਬਹੁਤ ਸੁਨੱਖੀ ਵੱਛੀ ਹੈ ਯਾਰ। ਬਸ ਆਹੀ ਚਿ ਤਿੰਨ ਚਾਰ ਚਿੱਟ ਡੱਬ ਜਿਹੇ ਨੇ, ਇਹਨੇ ਬਣਨਾ ਤਾਂ ਜਮੀ ਪਿੱਦੀ ਵਰਗੀ ਹੋਈ ਆ, ਇਹੋ ਜਿਹੇ ਰੰਗ 'ਚ ਹੀ ਬਣੂਗੀ ਇਹ। ਬਾਕੀ ਵਧੀਆ ਪਿੱਦੀ ਦੀ ਬੌਹਲੀ ਹੈਗੀ ਆ ਜੀ, ਜਿਵੇਂ ਚੌਦਾਂ ਸਾਢੇ ਚੌਦਾਂ ਦੇ ਲਵੇ ਤਵੇ ਹੈਗੀ ਆ। ਸੱਤ ਕਿੱਲੋ ਤਿੰਨ ਸੌ ਕੁਛ ਗ੍ਰਾਮ ਸਵੇਰੇ ਸੀਗੀ। ਹਜੇ ਪ੍ਰੋਪਰ ਖਾਲੀ ਨਹੀਂ ਕੀਤੀ ਹੈਗੀ, ਛੱਡ ਛੱਡ ਕੇ ਕਰਦੇ ਆ। ਤੇ ਵੀ ਜੇ ਖਾਲੀ ਕੀਤੀ ਮੈਨੂੰ ਲੱਗਦਾ ਹੋਊਗੀ ਪੰਦਰਾਂ ਦੇ ਲਵੇ ਤਵੇ ਬੌ- ਬੌਹਲੀ ਹੋਊਗੀ, ਪੰਦਰਾਂ ਸੋਲਾਂ ਬੜੇ ਆਰਾਮ ਨਾਲ। ਤੇ ਕਿਉਂਕਿ ਛੱਡ ਛੱਡ ਕੇ ਹਜੇ ਥੋੜ੍ਹਾ ਛੱਡ ਦਈਦਾ ਵਿੱਚ, ਪ੍ਰੋਪਰ ਖਾਲੀ ਨਹੀਂ ਕਰੀਦੀ। ਤੇ ਕੱਲ੍ਹ ਵੀ ਜਦ ਇਹ ਜੇਰ ਨਹੀਂ ਸੀ ਪੈਂਦੀ, ਪਰਸੋਂ ਜਦੋਂ ਰਾਤ ਸੂਈ ਆ, ਇੱਕ ਤੋਂ ਵਜੇ ਤੋਂ ਲੈ ਕੇ ਪੰਜ ਵਜੇ ਤਾਈਂ ਮੈਨੂੰ ਚਾਰ ਵਾਰੀ ਖਾਲੀ ਕਰਨੀ ਪਈ ਇਹ। ਤੇ ਚਾਰ ਵਾਰੀ ਘੱਟੋ ਘੱਟ ਵੀ ਜਾਣੀ ਕਿ ਕਹਿ ਲਓ ਘੰਟੇ ਘੰਟੇ ਬਾਅਦ ਹੀ ਲਾ ਲਓ ਇੱਕ ਕਿਸਮ ਦਾ। ਤੇ ਵਧੀਆ ਦੁੱਧ ਛੇਤੀ ਬਣਾਉਂਦੀ ਆ, ਪ੍ਰੈਸ਼ਰ 'ਚ ਆ ਜੇ ਵੀ। ਤੇ ਬਾਕੀ ਦੇਖੋ ਕੱਢ ਜੂ ਦੁੱਧ ਤਾਂ ਵਧੀਆ ਕੱਢ ਜੂਗੀ। ਤੇ ਬਾਕੀ ਗਰਮੀ ਵੀ ਆ ਹਜੇ, ਉਹਦੇ ਨਾਲ ਥੋੜ੍ਹਾ ਥੋੜ੍ਹਾ ਫਰਕ ਤਾਂ ਪਊਗਾ ਹੀ। ਤੇ ਬਾਕੀ ਵਧੀਆ ਠੀਕ ਠਾਕ ਆ ਜੀ। ਤੇ ਵਧਾਈਆਂ ਬਾਈਆਂ ਨੇ ਸਾਰਿਆਂ ਨੇ ਭੇਜੀਆਂ, ਜਿਨ੍ਹਾਂ ਦਾ ਦਿਲੋਂ ਧੰਨਵਾਦ ਆ ਜੀ। ਤੇ ਉਹਦੇ ਕਹਿਣ ਵਾਂਗੂ ਖੁਸ਼ੀ 'ਚ ਜਿਹੜਾ ਵੀ ਬੰਦਾ ਸ਼ਰੀਕ ਹੋਵੇ, ਤੇ ਦਿਲੋਂ ਧੰਨਵਾਦ ਆ ਬਾਈ ਉਹਨਾਂ ਦਾ। ਤੇ ਗਰੇਵਾਲ I D ਤੋਂ ਬਾਈ ਕਹਿੰਦੇ ਵੀ ਇੱਕ ਸਾਈਡ ਬੈਠੀ ਰਹਿੰਦੀ ਆ, ਦੂਜੇ ਪਾਸੇ ਨੂੰ ਵੀ ਲੇਵਾ ਭਾਰਾ ਹੋ ਹੀ ਜਾਂਦਾ ਹੁੰਦਾ ਭਲਾਂ ਕਰਕੇ। ਹਾਂ ਬਾਈ ਇਹ ਵੀ ਹੋ ਸਕਦਾ ਜੀ। ਤੇ ਗੁਰਪ੍ਰੀਤ ਸਿੱਧੂ ਬਾਈ ਕਹਿੰਦਾ ਵੀ ਕਿਹੜੇ ਸੀਮਨ ਦੀ ਆ ਬ੍ਰਦਰ ਵੱਛੀ ਇਹ? ਵੀਰੇ ਮੇਰੇ ਹਿਸਾਬ ਨਾਲ ਚਾਲੀ ਚਾਰ ਛੱਬੀ ਦੀ ਆ ਸ਼ਾਇਦ, ਮੇਰੇ ਕੋਲੇ ਸਟਰਾ ਪਿਆ ਵਾ। ਇਹ ਕੈਬਨ ਬੁੱਲ ਆ ਫਰਾਂਸ ਦਾ ਜੀ।
ਮੇਰੇ ਹਿਸਾਬ ਨਾਲ ਫਰਾਂਸ ਦਾ ਹੀ ਆ ਅਤੇ ਕੈਬਨ ਨਾਮ ਆ ਉਹਦਾ। ਸਟਰਾ ਮੈਂ ਕੱਢਿਆ ਨਹੀਂ ਯਾਰ, ਹੁਣ ਵੀ ਮੈਂ ਹੁਣ ਸਾਰੀ ਵੀਡੀਓ ਬਣਾਉਣ ਲੱਗ ਗਿਆ। ਮੈਂ ਕਿਹਾ ਚੱਲ ਕਾਹਨੂੰ ਨਾਗਾ ਪਾਉਣਾ, ਵੀਡੀਓ ਪਾ ਦਿੰਦੇ ਹਾਂ। ਅਤੇ ਨਹੀਂ ਮੈਂ ਕੱਢ ਕੇ ਕੱਲ੍ਹ ਵਾਲੀ ਵੀਡੀਓ ਸਟਰਾ ਦਿਖਾ ਦੂੰਗਾ ਤੁਹਾਨੂੰ ਸਾ ਵੀ ਪ੍ਰੋਪਰ ਕੀ ਨੰਬਰ ਆ ਉਹਦਾ ਅਤੇ ਕੀ ਨਾਮ ਆ। ਕੈਬਨ ਨਾਮ ਆ, ਇੰਨਾ ਤਾਂ ਪਤਾ ਵਾ। ਅਤੇ ਦਿਲਪ੍ਰੀਤ ਕੌਰ ਵੀ ਬਾਈ ਜੀ ਵੱਛੀ ਅਤੇ ਪਿੱਦੀ ਦੋਵੇਂ ਕਹਿੰਦੇ ਸਿਰਾ ਨੇ, ਧੰਨਵਾਦ ਵੀਰੇ। ਅਤੇ ਸਾਹਿਲ ਚੀਮਾ ਬਾਈ ਕਹਿੰਦਾ ਕੱਲ੍ਹ ਹਜੇ ਨੌ ਦਿਨ ਰਹਿੰਦੇ ਸੀ, ਅੱਜ ਸੂ ਵੀ ਪਈ। ਬਾਈ ਇਹ ਗਰਮੀ ਕਰਕੇ ਪਹਿਲਾਂ ਸੂ ਪਈ ਆ ਭਰਾ, ਤੁਹਾਨੂੰ ਵੱਛੀ ਦੀ ਪਤਾ ਲੱਗਦਾ ਹੋਣਾ, ਖੜ੍ਹੀ ਹਜੇ ਥੋੜ੍ਹੀ ਥੋੜ੍ਹੀ ਲੜਖੜਾਉਂਦੀ ਜਿਹੀ ਆ ਵੱਛੀ। ਅਤੇ ਸਮਾਂ 'ਤੇ ਪਸ਼ੂ ਉੱਪਰ ਲੈ ਕੇ ਸੂੰਦਾ ਵਾ ਦਿਨ ਹੈ ਨਾ ਆਪਦੀ ਮੌਜ 'ਚ, ਸਮਾਂ ਦੇ ਸਟਰੈਸ ਨਾਲ। ਮੈਂ ਇਹਦੇ ਲੇਵੇ ਤੋਂ ਹਿਸਾਬ ਕਿਤਾਬ ਜਿਹਾ ਲਾ ਲਿਆ ਸੀ, ਕਿਉਂਕਿ ਪਹਿਲਾਂ ਇਹਦੀ ਟਰਾਂਜੀਸ਼ਨ ਚੱਲਦੀ ਸੀ ਢਾਈ ਢਾਈ ਕਿੱਲੋ, ਅਤੇ ਜਦੋਂ ਮੈਂ ਇਹਦੇ ਲੇਵੇ ਦਾ ਰੁੱਖ ਜਿਹਾ ਦੇਖਿਆ ਵਾ ਹੈ ਨਾ, ਵੀ ਜਾਣੀ ਕਿ ਪ੍ਰੈਸ਼ਰ ਜਿਹਾ ਦੇਖਿਆ, ਮੈਂ ਉਦੋਂ ਤੋਂ ਹੀ ਤਿੰਨ ਤਿੰਨ ਕਿੱਲੋ ਕਰਤੀ ਸੀ ਟਰਾਂਜੀਸ਼ਨ। ਮੈਂ ਕਿਹਾ ਵੀ ਛੇਤੀ ਛੇਤੀ ਗੱਟਾ ਖਵਾ ਦਈਏ ਇਹਨੂੰ, ਅਤੇ ਹਜੇ ਵੀ ਜਾਣੀ ਕਿ ਅੱਧਾ ਹੀ ਗੱਟਾ ਖਾਧਾ ਇਹਨੇ, ਤੁਸੀਂ ਹਿਸਾਬ ਲਾ ਲਓ ਬਈ ਇੰਨੀ ਗਰਮੀ ਦਾ ਵੀ ਜਾਣੀ ਕਿ ਉਹ ਮੰਨ ਗਏ ਇਹ ਵੀ ਪਹਿਲਾਂ ਸੂ ਪਈ ਨੌ ਦਿਨ, ਅੱਠ ਦਿਨ ਜਾਂ ਨੌ ਦਿਨ ਪਹਿਲਾਂ ਸੂ ਪਈ ਇਹ, ਅੱਠ ਦਿਨ। ਅਤੇ ਬਾਕੀ ਭਰਾਵਾ ਜੇ ਤੁਹਾਨੂੰ ਕੋਈ ਸ਼ੱਕ ਆ ਤਾਂ ਵੀਡੀਓ ਪਾਈ ਹੋਈ ਆ ਜਦ ਇਹਦੀ ਏ ਆਈ ਹੋਈ ਆ, ਅਤੇ ਡੇਟ ਵੀ ਤੁਹਾਨੂੰ ਉਹਦੇ 'ਤੇ ਵੀਡੀਓ 'ਤੇ ਸ਼ੋਅ ਹੁੰਦੀ ਆ ਵੀ ਕਦੋਂ ਦੀ ਆ ਵੀਡੀਓ ਉਹ, ਅਤੇ ਉਹ ਦੇਖ ਸਕਦੇ ਹੋ ਭਰਾ। ਨੌ ਦਿਨ ਰਹਿੰਦੇ ਸੀ, ਆਪਾਂ ਕੋਈ ਵਡਿਆਈ ਮਾਰਨ ਦੇ ਮਾਰੇ ਨਹੀਂ ਦੱਸਿਆ ਸੀਗਾ ਵੀ ਨੌ ਦਿਨ ਰਹਿੰਦੇ ਆ ਤਾਂ ਐਡਾ ਲੇਵਾ ਬਣ ਗਿਆ। ਇਹਦੇ ਸੱਚੀ ਹੀ ਰਹਿੰਦੇ ਸੀ ਭਰਾ ਨੌ ਦਿਨ, ਗਰਮੀ ਕਰਕੇ। ਆਹ ਦੇਖ ਲਾ ਹੁਣ ਸਾਰੀਆਂ ਹਿਲਦੀਆਂ ਨੇ, ਆਹ ਆਹ ਦੇਖ ਲਓ ਇੱਧਰ, ਕੱਲੀ ਕਹਾੜੇ ਵਾਲੀ ਆਰਾਮ ਨਾਲ ਬੈਠੀ ਰਹਿੰਦੀ ਹੈ, ਇਹ ਜਮਾਂ ਨਹੀਂ ਗਰਮੀ ਮਨਾਉਂਦੀ। ਆਹ ਦੇਖ ਲਓ ਲੈ, ਜਮਾਂ ਨੋਰਮਲ ਬੈਠੀ ਆ ਇਹ। ਅਤੇ ਇੱਧਰ ਆਹ ਦੇਖ ਲਓ ਹਿਲਦੀ ਆ। ਪਿੱਦੀ ਦਾ ਢਿੱਡ ਤਾਂ ਟੱਪਣਾ ਹੀ ਹੈ ਚੱਲ ਹੈ ਨਾ, ਦੋ ਕਾੜੇ ਚਲੇ ਗਏ ਅੰਦਰ, ਘੱਟੋ ਘੱਟ ਕਿੱਲੋ ਦੇ ਲਵੇ ਤਵੇ ਸਵਾ ਕਿੱਲੋ ਦੇ ਗੁੜ ਅੰਦਰ ਚਲਿਆ ਗਿਆ ਇਹਦੇ। ਉੱਧਰੋਂ ਕਾਲੀ ਦੇਖੋ ਹਿਲਦੀ। ਕਹਾੜੇ ਵਾਲੀ ਦੀ ਇੱਕ ਮੌਜ ਵਾਲਾ ਆਰਾਮ ਨਾਲ ਬੈਠੀ ਆ ਇਹ, ਨਾਲੇ ਇਹਦੇ ਸਿਰ 'ਤੇ ਪੱਖਾ ਨਹੀਂ ਹੈਗਾ, ਪੱਖੇ ਵੀ ਦੋ ਨੇ ਸਾਈਡਾਂ 'ਤੇ। ਅਤੇ ਆਹ ਦੇਖ ਲਓ ਲੈ ਆਰਾਮ ਨਾਲ ਬੈਠੀ ਆ, ਭੋਰਾ ਵੀ ਇਹਦਾ ਢਿੱਡ ਨਹੀਂ ਟੱਪਦਾ ਹੈਗਾ, ਨੋਰਮਲ ਸਾਹ ਲੈਂਦੀ ਆ। ਇਹ ਗਰਮੀ 'ਚ ਦੁੱਧ ਵੀ ਬਹੁਤ ਘੱਟ ਤੋੜਦੀ ਆ ਕਹਾੜੇ ਵਾਲੀ। ਇਹਦੀ ਨਸਲ ਹੀ ਪਤਾ ਨਹੀਂ ਕਿਹੋ ਜਿਹੀ ਆ, ਕ੍ਰੋਸ ਟਾਈਪ ਜੇ ਆ ਵੀ ਵਧੀਆ ਵਾ, ਦੁੱਧ ਵੀ ਗਾੜ੍ਹਾ। ਇਹ ਸਾਰੀਆਂ ਗਾਵਾਂ 'ਚੋਂ ਇਹਦਾ ਦੁੱਧ ਗਾੜ੍ਹਾ ਵਾ ਕਹਾੜੇ ਵਾਲੀ ਦਾ। ਅਤੇ ਬਾਕੀ ਥਣ ਦਾ ਰਿਜ਼ਲਟ ਕਿਵੇਂ ਦਲਜੀਤ ਸਿੰਘ ਬਾਈ ਕਹਿੰਦੇ? ਬਾਈ ਥਣ ਪ੍ਰੋਪਰ ਆ ਜੀ, ਹਜੇ ਪ੍ਰੋਪਰ ਖਾਲੀ ਨਹੀਂ ਕੀਤੀ, ਪਰ ਜਦੋਂ ਤੱਕ ਚੋਣੇ ਆ ਜੀ ਬਰੋਬਰ ਚੱਲਦਾ ਥਣ, ਹਜੇ ਵਧੀਆ ਚੱਲਦਾ। ਮੈਂ ਤਾਂ ਰੁਕ ਗਿਆ ਥੋੜ੍ਹਾ ਰਿਜ਼ਲਟ ਦੱਸਣ ਨੂੰ, ਮੈਂ ਕਿਹਾ ਵੀ ਜਿੱਦੇ ਪ੍ਰੋਪਰ ਖਾਲੀ ਕਰਾਂਗੇ ਉੱਦਾਂ ਹੀ ਦੱਸਾਂਗੇ। ਅਤੇ ਸ਼ਾਇਦ ਅੱਜ ਸ਼ਾਮ ਨੂੰ ਕਰ ਦਾਂਗੇ ਪ੍ਰੋਪਰ ਖਾਲੀ, ਨਹੀਂ ਕੱਲ੍ਹ ਨੂੰ ਸਵੇਰੇ ਕਰ ਦਾਂਗੇ। ਅਤੇ ਜਿੰਨਾ ਜਾਣੀ ਕਿ ਹੁਣ ਤੱਕ ਚੋਣੇ ਆ ਬਰੋਬਰ ਹੀ ਚੱਲਦਾ ਵੀਰੇ, ਜਮਾਂ ਬਰੋਬਰ ਚੱਲਦਾ ਥਣ, ਕੋਈ ਐਂ ਨਹੀਂ ਵੀ ਪਹਿਲਾਂ ਖਾਲੀ ਹੋ ਗਿਆ ਜਾਂ ਐਂ ਆ ਵੀ ਜਾਂ ਘੱਟ ਨੇ ਧਾਰਾਂ ਜਾਂ ਪ੍ਰੈਸ਼ਰ ਘੱਟ ਆ। ਅਤੇ ਮਨਿੰਦਰ ਬਾਈ ਕਹਿੰਦਾ ਸਾਡੀ ਗਾਂ ਵੀ ਗਰਮੀ ਕਰਕੇ ਪਹਿਲਾਂ ਸੂ ਪਈ ਸੀ। ਹਾਂਜੀ ਬਾਈ, ਉਹੀ ਆ, ਗਰਮੀ ਕਰਕੇ ਹੀ ਆ ਬਾਈ। ਅਤੇ ਬਾਜਵਾ ਬਾਈ ਕਹਿੰਦਾ ਬਾਈ ਜੀ ਤੁਸੀਂ ਯਾਰ ਵੱਛੀਆਂ ਦੀ, ਹੀਫਰਾਂ ਦੀ ਸੇਵਾ ਨਹੀਂ ਕਰਦੇ। ਅਤੇ ਆਪਾਂ ਬਾਈ ਨੂੰ ਰਿਪਲਾਈ ਕੀਤਾ, ਮੈਂ ਕਿਹਾ ਠੀਕ ਆ ਵੀਰੇ। ਸੇਵਾ ਵਾਲੀ ਵੀਰੇ ਚੱਕਰ ਆ, ਆਪਣੇ ਕੋਲੇ ਆ ਸਾਰਾ ਕੁਛ ਮੁੱਲ ਦਾ ਵੀਰੇ, ਠੀਕ ਆ ਜੀ। ਅਤੇ ਮੁੱਲ ਦਾ ਕਰਕੇ ਭਰਾ ਸੇਵਾ ਕਰਕੇ ਪਹਿਲਾਂ ਦੇਖ ਲਈ, ਤਿੰਨ ਬੰਨੀਆਂ ਹੁੰਦੀਆਂ ਸੀ, ਪਹਿਲਾਂ ਵਾਲੀ ਵੀਡੀਓ 'ਚ ਦੇਖ ਲਿਓ। ਉਹਨਾਂ ਦੀ ਕਦੇ ਆਪਾਂ ਹੀਫਰ ਨਹੀਂ ਸੀ ਟੁੱਟਣ ਦਿੱਤੀ, ਪਰ ਬਜਟ ਤੋਂ ਬਾਹਰ ਹੋ ਗਿਆ ਸੀ ਕੰਮ। ਅਤੇ ਯਾਨੀ ਕਿ ਇਹ ਹਿਸਾਬ ਲਾ ਲਓ ਬਈ ਸੌ ਡੇਢ ਸੌ ਰੁਪਈਆ ਇੱਕ ਜਣੀ ਦਾ ਖਰਚਾ ਹੁੰਦਾ ਸੀ ਅਤੇ ਤਿੰਨ ਬੰਨੀਆਂ ਹੋਈਆਂ ਸੀਗੀਆਂ। ਪੰਜ ਸੌ ਰੁਪਈਆ ਮੰਨ ਕੇ ਚੱਲ ਲਓ ਜਾਂ ਚਾਰ ਸੌ ਮੰਨ ਲਓ, ਅਤੇ ਮਹੀਨੇ ਦਾ ਬਾਰਾਂ ਹਜ਼ਾਰ ਰੁਪਈਆ ਖਰਚਾ ਬਾਈ ਤਿੰਨ ਵੱਛੀਆਂ ਪਾਲਣ 'ਤੇ ਆਉਂਦਾ ਸੀਗਾ, ਠੀਕ ਆ ਜੀ। ਜਿਨ੍ਹਾਂ ਦੇ ਤਾਂ ਜ਼ਮੀਨਾਂ ਨੇ ਖੁੱਲ੍ਹੀਆਂ ਬਾਈ, ਅਚਾਰ ਚੂਰ ਦੱਬਿਆ ਹੁੰਦਾ, ਉਹ ਅਚਾਰ ਖੁੱਲ੍ਹਾ ਚੱਲਦਾ ਫਿਰ, ਅਤੇ ਅਚਾਰ ਨਾਲ ਫੈਟ ਚੜ੍ਹਨੀ ਚੜ੍ਹਨੀ ਤੁਹਾਨੂੰ ਪਤਾ ਹੀ ਆ। ਅਤੇ ਉਵੇਂ ਉਹਨਾਂ ਦੀਆਂ ਵੱਛੀਆਂ ਪਲਦੀਆਂ ਰਹਿੰਦੀਆਂ, ਉਹ ਬਾਈ ਫਰੀ ਖਾਤਿਆਂ ਵਾਂਗੂ ਪਲ ਜਾਂਦੀਆਂ ਨੇ, ਉਹ ਫੀਡ ਵੀ ਘੱਟ ਪਾਉਂਦੇ ਆ। ਆਪਣੇ ਨਾ ਹਰਾ ਪੱਠਾ ਵਾ ਭਰਾ ਅਤੇ ਨਾ ਆਪਣੇ ਕੋਲ ਅਚਾਰ, ਆਪਾਂ ਇਕੱਲੇ ਤੂੜੀ 'ਤੇ ਆ। ਅਤੇ ਉਹਦੇ ਕਰਕੇ ਮੈਂ ਉਸ ਹਿਸਾਬ ਨਾਲ ਬਜਟ ਦੇਖ ਕੇ ਬਾਈ ਇਹ ਸੇਵਾ ਕਰਨੀ ਛੱਡੀ ਆ ਭਰਾ ਮੇਰਿਆ। ਨਾਲੇ ਬਾਈ ਮੈਂ ਥੋੜ੍ਹਾ ਜਿਹਾ ਹੋਰ ਟਾਈਪ 'ਚ ਸੋਚਦਾ ਹੁੰਦਾ ਵੀ ਪਹਿਲਾਂ ਕੋਈ ਹੀਫਰ ਨਹੀਂ ਸੀ ਹੁੰਦਾ ਹੈ ਨਾ, ਆਪਣੇ ਦਾਦਿਆਂ ਵੇਲੇ ਕੋਈ ਕੁਛ ਨਹੀਂ ਸੀ ਹੁੰਦਾ, ਕਟਰੂ ਤਾਂ ਉਦੋਂ ਵੀ ਪਲੀ ਜਾਂਦੇ ਸੀ। ਹਾਂ ਐਂ ਆ ਵੀ ਹੀਫਰ ਵਾਲੀ ਬਾਰਾਂ ਮਹੀਨਿਆਂ ਦੀ ਆਸ ਲੱਗ ਜੂ, ਇਹ ਛੇ ਮਹੀਨੇ ਲੇਟ ਆਸ ਲੱਗ ਜਾਣਗੀਆਂ। ਇਹੀ ਚੱਕਰ ਆ ਭਰਾ, ਹੋਰ ਕੋਈ ਚੱਕਰ ਨਹੀਂ ਹੈਗਾ। ਆਹ ਤੁਹਾਡੇ ਸਾਹਮਣੇ ਬੈਠੀ ਆ ਹੰਟਰ ਵਾਲੀ, ਮੇਰੇ ਕੰਨੀਓ ਕੈਮਰੇ 'ਚ ਕਿਹੋ ਜਿਹੀ ਦੀਂਹਦੀ ਆ ਮੈਨੂੰ ਨਹੀਂ ਪਤਾ, ਪਰ ਮੇਰੇ ਹਿਸਾਬ ਨਾਲ ਜਿੰਨੀ ਇਹਦੀ ਉਮਰ ਆ ਉਸ ਹਿਸਾਬ ਨਾਲ ਗਰੋਥ ਵਧੀਆ ਚੱਲ ਰਹੀ ਹੈ ਇਹਦੀ। ਆਹ ਥੋੜ੍ਹੀ ਜਿਹੀ ਲਿੱਸੀ ਆ, ਇਹ ਥੋੜ੍ਹੀ ਜਿਹੀ ਵਿੱਚ ਜੇ ਪਤਾ ਨਹੀਂ ਇਹਨੂੰ ਕੀ ਹੋ ਗਿਆ ਸੀ, ਖੜ੍ਹ ਜੇ ਗਈ ਸੀਗੀ। ਘੱਟੋ ਘੱਟ ਸੱਤ ਅੱਠ ਦਿਨ ਇਹਨੇ ਕੁਛ ਨਹੀਂ ਸੀ ਖਾਧਾ। ਮੈਨੂੰ ਤਾਂ ਐਂ ਸੀ ਵੀ ਇਹਨੂੰ ਥਲੇਰੀਆ ਥਲੂਰੀਆ ਹੋ ਗਿਆ, ਵੀ ਬਲੱਡ ਬਲੁੱਡ ਘਟਾ ਗਈ ਇਹ, ਪਰ ਉਹ ਤੋਂ ਬਾਅਦ ਆਪੇ ਠੀਕ ਹੋ ਗਈ। ਅਤੇ ਇਹ ਥੋੜ੍ਹੀ ਜਿਹੀ ਡਾਊਟ 'ਚ ਆ, ਕਿਉਂਕਿ ਏ ਬੀ ਐਸ ਦਾ ਯਾਰ ਸੌ ਨਹੀਂ ਤਾਂ ਸੌ 'ਚੋਂ ਸੱਠ ਪਰਸੈਂਟ ਵੀ ਯਾਨੀ ਕਿ ਮੈਂ ਸੁਣਿਆ ਵਾ ਹੁਣ ਤੱਕ ਨੈੱਟ 'ਤੇ ਪੜ੍ਹਿਆ ਵੀ ਆ ਵੀ ਏ ਬੀ ਐਸ ਦਾ ਡਾਟ 'ਚ ਹੀ ਆਉਂਦਾ ਸੀਮਨ, ਬਾਹਲਾ ਵਧੀਆ ਕੋਈ ਸੀਮਨ ਨਹੀਂ ਹੈਗਾ ਏ ਬੀ ਐਸ ਦਾ। ਅਤੇ ਆਹ ਤੁਹਾਡੇ ਮੂਹਰੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਨਾ। ਬਾਕੀ ਬਈ ਪਸ਼ੂ ਨੇ ਮਾਂ 'ਤੇ ਜਾਣਾ ਵਾ ਹੁਣ। ਕਾਲੀ ਉੱਚੀ ਲੰਮੀ ਆ, ਹੈ ਨਾ, ਭਾਰੀ ਆ। ਇਹ ਚਾਲੀ ਇੱਕ ਸੌ ਅਠਾਈ ਦੀ ਆ, ਠੀਕ ਆ ਜੀ। ਆਪਣੇ ਦਵਿੰਦਰ ਬਾਈ ਕੋਲੇ ਇਹ ਸੂਈ ਸੀ, ਇਹਦੀ ਮਾਂ ਸੂਈ ਸੀ, ਸੱਤਵੇਂ ਸੂਏ ਆ ਇਹਦੀ ਮਾਂ, ਅੱਠਵੇਂ ਖਣੀ ਸ਼ਾਇਦ। ਅਤੇ ਇਹ ਬਾਈ ਦੀ ਘਰ ਦੀ ਵੱਛੀ ਜਦ ਆਪਾਂ ਲਿਆਂਦੀ ਦੂਜੇ ਸੂਏ, ਆਪਣੇ ਕੋਲੇ ਇਹਨੇ ਚੌਥੇ ਸੂਏ ਲਈ ਗੱਭਣ ਆ। ਹੁਣ ਉਹਦੀ ਗਾਂ ਵੱਛੀ ਵੀ ਬਾਈ ਡੀਲ ਡੋਲ ਦੀ ਲੰਬੀ ਹੋ ਨਿਕਲੂ। ਇਹ ਮਦਰ ਹੀ ਆ ਆਹ, ਇਹਨੇ ਆ ਏ ਬੀ ਐਸ ਦੀ ਦਿੱਤੀ ਆ। ਇਹ ਹੁਣ ਮਾਂ ਵਰਗਾ ਹੀ ਰੰਗ ਆ, ਉਹੀ ਇਹਦੇ ਡੱਬ ਲੱਗੇ ਆ, ਪਰ ਏ ਬੀ ਐਸ ਦਾ ਸੀਮਨ ਸੀਗਾ ਮੈਨੂੰ, ਪਰ ਇਹਦੇ 'ਤੇ ਡਾਊਟ ਆ ਪੂਰਾ ਵੀ ਏ ਬੀ ਐਸ ਦਾ ਨਹੀਂ, ਕੋਈ ਹੋਰ ਹੀ ਇਹ, ਠੀਕ ਆ ਨਾ। ਅਤੇ ਬਾਕੀ ਪਤਾ ਨਹੀਂ ਹੈਗਾ ਭਰਾ, ਅਤੇ ਦੁੱਧ ਬਾਕੀ ਮਾਂ 'ਤੇ ਹੀ ਜਾਣਾ ਹੁੰਦਾ ਪਸ਼ੂ ਦਾ, ਉਹ ਵੱਖਰੀ ਗੱਲ ਆ, ਹੈ ਨਾ। ਸੇਵਾ ਸੂਵਾ ਵਾਲੀ ਤਾਂ ਬਾਈ ਕਰਕੇ ਸਾਰੇ ਖੇਡੇ ਦੇਖ ਲਏ ਆ, ਜਿੱਥੇ ਆਪਾਂ ਨੂੰ ਕੁਛ ਲੱਗਦਾ ਹੋਵੇ ਆਪਾਂ ਫਿਰ ਉੱਥੋਂ ਪਿੱਛੇ ਮੁੜ ਆਈਦਾ ਬਾਈ। ਹੁਣ ਆਪਦਾ ਟੱਬਰ ਵੀ ਦੇਖਣਾ ਹੈ ਨਾ, ਘਰ ਬਾਰ ਵੀ ਪਾਲਣਾ ਆਪਾਂ।
ਅਤੇ ਬਾਰਾਂ ਹਜ਼ਾਰ ਰੁਪਈਆ ਖਰਚਾ ਯਾਨੀ ਕਿ ਤਿੰਨ ਵੱਛੀਆਂ ਦਾ ਮੈਂ ਕੱਢਦਾ ਰਿਹਾ ਬਾਈ ਪਹਿਲਾਂ। ਉਹ ਦਿੱਤੀਆਂ ਉਦੋਂ ਤਾਂ ਸੀਗੀਆਂ ਕਿਉਂਕਿ ਬਜਟ ਤੋਂ ਬਾਹਰ ਹੋਈ ਜਾਂਦਾ ਸੀ ਖਰਚਾ। ਫਿਰ ਇਹੋ ਜਿਹੇ ਕੰਮ ਤੋਂ ਵੀ ਕੀ ਕਰਾਉਣਾ ਹੈ ਨਾ, ਵੀ ਕਦੇ ਕਿੱਥੋਂ ਫੜ ਲਏ, ਕਦੇ ਕਿਤੋਂ ਲੋਨ ਕਰਾ ਲਿਆ, ਕਰਾ ਕਰਾ ਕੇ ਫਾਹੇ ਲੈ ਲੈ ਕੇ ਵੱਛੀਆਂ ਪਾਲੀਆਂ, ਫਿਰ ਉਹਦਾ ਫਾਇਦਾ ਕਾਹਦਾ ਹੋਇਆ? ਅੱਗੇ ਕਿਹੜਾ ਫੀਡ ਹੀਫਰਾਂ ਹੀ ਚੱਲਦੀਆਂ ਸੀ ਜਾਂ ਫਿਰ ਪਹਿਲੇ ਸਮਿਆਂ 'ਚ ਵੀ ਆਈਂ ਪਲਦੀਆਂ ਸੀ ਹੈ ਨਾ, ਉਦੋਂ ਕਿਸੇ ਨੂੰ ਪਤਾ ਹੀ ਨਹੀਂ ਸੀ ਹੁੰਦਾ ਹੀਫਰ ਫੀਡ ਵੀ ਆਉਂਦੀ ਆ, ਕਟਰੂ ਤਾਂ ਤਾਂ ਵੀ ਪਲੀ ਜਾਂਦੇ ਸੀ ਹੈ ਨਾ। ਆਪਾਂ ਬਾਈ ਉਹ ਸੋਚ ਲੈ ਕੇ ਚੱਲੀਦਾ, ਆਪਾਂ ਅੱਜ ਵਾਲੇ ਜ਼ਮਾਨੇ ਤੋਂ ਮੈਨੂੰ ਪਿੱਛੇ ਹੀ ਸਮਝੋ ਵੀ ਆਪਾਂ ਨਹੀਂ ਇੰਨਾ ਐਡਵਾਂਸ ਚੱਲਦੇ, ਨਾ ਚੱਲਣਾ ਭਰਾਵਾ, ਜਿੰਨੀ ਕੁ ਜੇਬ ਝੱਲਦੀ ਆਪਾਂ ਤਾਂ ਉਨਾ ਕੁ ਕਰਦੇ ਹਾਂ ਵੀਰੇ, ਠੀਕ ਹੈ ਜੀ। ਅਤੇ ਬਾਕੀ ਹੁਣ ਇਹ ਨਵ੍ਹਾਤੀਆਂ ਸੀ ਅੱਜ ਸਵੇਰੇ, ਕੱਲ੍ਹ ਮੈਂ ਤਾਂ ਨਾ ਨਵ੍ਹਾਈਆਂ ਇਹ, ਪਰਸੋਂ ਲਾਈ ਸੀ ਦਵਾਈ ਚਿੱਚੜਾਂ ਵਾਲੀ ਇਹਨਾਂ ਦੇ, ਅਤੇ ਮੈਂ ਤਾਂ ਨਾ ਨਵ੍ਹਾਈਆਂ ਵੀ ਚੱਲ ਥੋੜ੍ਹਾ ਜਿਹਾ ਉਹ ਹੋ ਜਾਂਦਾ ਵਾ, ਫਿਰ ਦਵਾਈ ਥੋੜ੍ਹੀ ਜਿਹੀ ਅਸਰ ਜਿਹਾ ਕਰ ਜਾਵੇ ਫੇਰ ਹੀ ਨਵ੍ਹਾਉਣ ਦਾ ਫਾਇਦਾ। ਅਤੇ ਅੱਜ ਫਿਰ ਟੰਗਤੀਆਂ ਸੀ, ਪਿੱਦੀ ਨਹੀਂ ਅੱਜ ਨਵ੍ਹਾਈ, ਇਹਨੂੰ ਕੱਲ੍ਹ ਨੂੰ ਨਵ੍ਹਾਵਾਂਗੇ, ਕਈ ਵਾਰੀ ਗਰਮ ਸਰਦ ਜਿਹਾ ਹੋ ਜਾਂਦਾ ਪਸ਼ੂ। ਅਤੇ ਬਾਕੀ ਫਿਰ ਮਿਲਦੇ ਆ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।